ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਦੁਕਾਨਦਾਰ ਯੂਨੀਅਨ ਜਿੰਦਾਬਾਦ, ਦੁਕਾਨਦਾਰ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਈਓ ਕਾਦੀਆਂ ਮੁਰਦਾਬਾਦ, ਮੁਰਦਾਬਾਦ। ਏਡੀਸੀ ਗੁਰਦਾਸਪੁਰ ਮੁਰਦਾਬਾਦ, ਮੁਰਦਾਬਾਦ। ਏਡੀਸੀ ਗੁਰਦਾਸਪੁਰ ਮੁਰਦਾਬਾਦ, ਮੁਰਦਾਬਾਦ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨਗਰ ਕੌਂਸਲ ਕਾਦੀਆਂ ਵੱਲੋਂ ਨਜਾਇਜ਼ ਕਬਜ਼ੇ ਹਟਾਉਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਗੁਰ ਇਕਬਾਲ ਸਿੰਘ ਮਾਹਲ ਵੱਲੋਂ ਦੁਕਾਨਦਾਰਾਂ ਅਤੇ ਰੇਹੜੀ ਵਾਲਿਆਂ ਨਾਲ ਰਲ ਕੇ ਨਗਰ ਕੌਂਸਲ ਦੇ ਖਿਲਾਫ ਧਰਨਾ ਲਗਾਇਆ ਗਿਆ ਅਤੇ ਈਓ ਅਤੇ ਏਡੀਸੀ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਧਰਨਾ ਲੱਗਣ ਨਾਲ ਆਮ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਗੱਲਬਾਤ ਕਰਦਿਆਂ ਗੁਰ ਇਕਬਾਲ ਸਿੰਘ ਮਾਹਲ ਨੇ ਕਿਹਾ ਕਿ ਨਗਰ ਕੌਂਸਲ ਵਾਲਿਆਂ ਵੱਲੋਂ ਦੁਕਾਨਦਾਰਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ ਹੈ। ਜਿੰਨੀ ਦੇਰ ਈਓ ਅਤੇ ਏਡੀਸੀ ਆ ਕੇ ਦੁਕਾਨਦਾਰਾਂ ਦੀ ਭਰਪਾਈ ਨਹੀਂ ਕਰਦੇ, ਉਨੀ ਦੇਰ ਧਰਨਾ ਜਾਰੀ ਰਹੇਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਸਰਾਸਰ ਨਗਰ ਕੌਂਸਲ ਦੀ ਗੁੰਡਾਗਰਦੀ ਹੈ। ਜਿੱਥੇ ਉਹਨਾਂ ਵੱਲੋਂ ਫਰੂਟ ਵਾਲਿਆਂ ਫੜੀਆਂ ਚੁੱਕੀਆਂ ਗਈਆਂ, ਉੱਥੇ ਉਹਨਾਂ ਦੇ ਗੱਲਿਆਂ ਵਿੱਚੋਂ ਪੈਸੇ ਵੀ ਕੱਢ ਕੇ ਲੈ ਗਏ। ਛੇ ਘੰਟੇ ਧਰਨਾ ਲਗਾਉਣ ਤੋਂ ਬਾਅਦ ਸਾਬਕਾ ਕੌਂਸਲਰ ਜਰਨੈਲ ਸਿੰਘ ਮਾਹਲ ਵੱਲੋਂ ਜਦੋਂ ਇਸ ਬਾਰੇ ਈਓ ਅਤੇ ਏਸੀਡੀ ਨਾਲ ਫੋਨ ਰਾਹੀਂ ਗੱਲ ਕੀਤੀ ਤਾਂ ਉਹਨਾਂ ਭਰੋਸਾ ਦਿੱਤਾ ਕਿ ਅਗਲੇ ਪੰਜ ਦਿਨਾਂ ਤੱਕ ਕਾਦੀਆਂ ਵਿੱਚ ਨਗਰ ਕੌਂਸਲ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਰੇਹੜੀ ਵਾਲਿਆਂ ਨੂੰ ਰੇਹੜੀਆਂ ਵਾਪਸ ਦਿੱਤੀਆਂ ਜਾਣਗੀਆਂ। ਆਸ਼ਵਾਸਨ ਮਿਲਣ ਤੇ ਦੁਕਾਨਦਾਰਾਂ ਵੱਲੋਂ ਧਰਨਾ ਚੁੱਕ ਲਿਆ ਗਿਆ। ਇਸ ਮੌਕੇ ਗੁਰ ਇਕਬਾਲ ਸਿੰਘ ਮਾਹਲ ਦੇ ਨਾਲ ਸਾਬਕਾ ਕੌਂਸਲਰ ਜਰਨੈਲ ਸਿੰਘ ਮਾਹਲ, ਯੂਥ ਅਕਾਲੀ ਦਲ ਦੇ ਪ੍ਰਧਾਨ ਗਿੰਨੀ ਭਾਟੀਆ ਅਤੇ ਐਮਸੀ ਵਿਜੇ ਕੁਮਾਰ ਅਤੇ ਹੋਰ ਵੀ ਵੱਡੇ ਦੁਕਾਨਦਾਰ ਵੀ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ।
ਕੀ ਗੱਲ ਕੀ ਹੋਈ ਹੈ?
ਜੀ, ਮੈਨੂੰ ਸੁਣਨ ਚ ਆਇਆ, ਰੌਲਾ ਪਿਆ ਹੈ ਕਿ ਇਹਨਾਂ ਨੇ ਆਹ ਧੱਕ ਕਰਨਾ ਹੈ, ਢਵਾ ਢਵਾਈ ਕਰਨੀ ਹੈ, ਦੁਕਾਨਾਂ ਪਿੱਛੇ ਪਿੱਛੇ ਕਰਾਉਣ ਦੇ ਆ। ਤੇ ਮੈਂ ਆਪਣੀ ਸਾਰੀ ਜਿਹੜੀ ਆਪਣੀ ਸ਼ੈੱਡ ਛੁੱਡੀ ਅੱਧੀ ਵੱਢ ਕੇ ਪਿੱਛੇ ਕਰ ਗਿਆ ਹਾਂ। ਉੱਥੇ ਟਰਾਂਸਫਾਰਮਰ ਲੈ ਕੇ ਲੱਗਾ ਸੀ, ਮੈਂ ਸਾਰੀ ਟਰਾਂਸਫਾਰਮ ਤੋਂ ਪਿੱਛੇ ਪਿੱਛੇ ਕਰ ਗਿਆ ਹਾਂ। ਤੇ ਮੇਰੀ ਇੱਕ ਰੇਹੜੀ ਸੀ, ਉਹ ਟਰਾਂਸਫਾਰਮ ਦੇ ਥੱਲੇ ਲੱਗੀ ਦੀ ਸੀ, ਬਿਲਕੁਲ ਖਾਲੀ ਜਗ੍ਹਾ ਹੈ ਜਿੱਥੇ ਮਤਲਬ ਟਰਾਂਸਫਾਰਮ ਦਾ ਕੋਈ ਕਨੈਕਟ ਨਹੀਂ। ਉੱਥੋਂ ਸੰਗਲ ਤੋੜ ਕੇ, ਦੀਵਾਨ ਦੇ ਨਾਲ ਵੱਡੇ ਹਥੌੜੇ ਨਾਲ ਤੋੜ ਕੇ ਸੰਗਲ ਵਿੱਚੋਂ ਰੇਹੜੀ ਕੱਢ ਕੇ ਲੈ ਗਏ ਆ, ਜਿਹੜੀ ਮਤਲਬ ਕੋਈ ਰਸਤੇ ਦੇ ਵਿੱਚ ਨਹੀਂ ਹੈਗੀ, ਬਿਲਕੁਲ ਸਾਈਡ ਤੇ ਸੀ। ਤੇ ਦੁਕਾਨ ਮੇਰੀ ਸਾਰੀ ਕਲੀਅਰ ਹੀ, ਮੈਂ ਰਾਤ ਦੀ ਸੰਭਾਲ ਗਿਆ ਤੇ ਉਹ ਜਾਣ ਕੇ ਥੜਾ ਵੀ ਤੋੜ ਗਏ ਆ, ਜਿਹੜਾ ਕੋਈ ਰਾਹ ਦੇ ਵਿੱਚ ਨਹੀਂ ਹੁੰਦਾ। ਕਿੰਨੇ ਆ, ਘੱਟੋ ਘੱਟ ਸੱਤ ਫੁੱਟ ਅੱਗੇ ਟਰਾਂਸਫਾਰਮ ਹੈ ਤੇ ਸੱਤ ਫੁੱਟ ਪਿੱਛੇ ਹੀ ਮੇਰੀ ਦੁਕਾਨ।
ਕਿੰਨਾ ਕੁ ਨੁਕਸਾਨ ਕਰ ਗਏ?
ਨੁਕਸਾਨ ਇੱਕ ਮੇਰੀ ਰੇਹੜੀ ਲੈ ਗਏ ਆ, ਇੱਕ ਬਾਹਰੋਂ ਸਾਰਾ ਸਮਾਨ ਭੰਨ ਤੋੜ ਗਏ ਆ, ਕੋਈ ਲੈ ਲੂ ਗਏ ਆ, ਕੋਈ ਤੋੜ ਭੰਨ ਗਏ ਆ, ਸਭ ਕੁਝ ਖਿਲਾਰ ਗਏ ਉੱਥੇ। ਕੋਈ ਸਬਜੀ ਸੁਬਜੀ ਸੀ, ਕੋਈ ਵਿੱਚ ਪੈਸੇ ਵੀ ਰੱਖੇ ਥੋੜੇ ਬਹੁਤੇ, ਕੋਈ ਪੰਜ ਸੱਤ ਹਜ਼ਾਰ ਰੁਪਇਆ ਵੀ ਆਇਆ ਸੀ, ਉਹ ਨਹੀਂ ਲੱਭਾ ਮੈਨੂੰ ਉਹਦੇ ਵਿੱਚੋਂ।
ਇੱਕ ਉਹ ਉਹ ਵੀ ਲੈ ਗਏ ਆ?
ਉਹ ਵੀ ਨਹੀਂ ਲੱਭਾ ਹੈਗਾ।
ਤੁਹਾਡੇ ਨਾਲ ਗੁੰਡਾਗਰਦੀ ਹੋ ਚੁੱਕੀ?
ਗੁੰਡਾਗਰਦੀ ਹੋ ਚੁੱਕੀ ਹੈ ਜੀ।
ਕਿੰਨਾਂ ਨੇ ਕੀਤੀ ਹੈ?
ਇਹਨਾਂ ਨੇ, ਆ ਕਮੇਟੀ ਵਾਲਿਆਂ ਨੇ ਸਾਰੇ ਗਏ ਜਿਹੜੇ ਰਾਤੋਂ ਰਾਤ ਪੈ ਗਏ ਆ। ਮੈਂ ਦਿਨੇ ਸਬਜ਼ੀ ਲੈਣ ਗਿਆ ਤੇ ਜੋ ਸਬਜ਼ੀ ਲੈ ਕੇ ਆਇਆ ਵਾ, ਆ ਕੇ ਸਬਜ਼ੀ ਵਾਲਾ ਰੇੜਾ ਖਲੋਤਾ ਹੈ ਬੂਹੇ ਅੱਗੇ ਤੇ ਵੇਖਿਆ ਤੇ ਸਾਰਾ ਕੁਝ ਖਿਲਰਿਆ ਸੜਕ ਦੇ ਵਿੱਚ।
ਕੀ ਮੰਗ ਹੈ?
ਹਾਂਜੀ, ਮੇਰੀ ਮੰਗ ਇਹ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਏ।
ਮੰਗ ਕੀ ਹੈ?
ਜਿੰਨੇ ਵੀ ਆਪਣੇ ਵੀਰ ਭਰਾ ਰੇਹੜੀਆਂ ਵਾਲੇ, ਸਬਜ਼ੀਆਂ ਵਾਲੇ, ਇਹਨਾਂ ਸਾਰਿਆਂ ਨੂੰ ਇਨਸਾਫ ਦਿੱਤਾ ਜਾਏ। ਜੋ ਇਹਨਾਂ ਦਾ ਖਰਚਾ ਹੈ, ਇਹਨਾਂ ਨੂੰ ਖਰਚਾ ਦਿੱਤਾ ਜਾਏ।
ਤੁਹਾਡੇ
ਪਹਿਲਾਂ ਅੰਮ੍ਰਿਤਸਰ ਗਿਆ ਸੀ, ਮੇਰੇ ਬ੍ਰਦਰ ਦੀ ਹਾਲਤ ਥੋੜ੍ਹੀ ਖਰਾਬ ਸੀ ਤੇ ਉੱਥੇ ਗਿਆ ਸੀ, ਦਾਖਲ ਸੀ ਉਹ, ਤੇ ਮੈਨੂੰ ਇਹ ਨੌਲੇਜ 'ਚ ਨਹੀਂ ਲਿਆਂਦਾ ਮੇਰੀ 'ਚ। ਉਹਦੇ ਇਹਨਾਂ ਨੇ ਅਨਾਉਂਸਮੈਂਟ ਪਹਿਲਾਂ ਕੀਤੀ ਆ ਉਹਨਾਂ ਨੇ ਕਿ ਹਾਈ ਕੋਰਟ ਵੱਲੋਂ ਰੂਲ ਵਾ ਕਿ ਹਾਈ ਕੋਰਟ ਨੇ ਕੋਈ ਆਇਆ ਵਾ ਉਹਨਾਂ ਦਾ ਹਾਈ ਕੋਰਟ ਵੱਲੋਂ। ਨਹੀਂ, ਦੇਖੋ, ਇਹ ਤੇ ਹੁਣ ਦੱਸੂਗੇ ਡੀ ਸੀ ਸਾਹਿਬ ਹੀ ਦੱਸੂਗੇ ਕਿ ਕਿਉਂ ਕੀਤਾ, ਕੀ ਕੀਤਾ, ਕਿ ਹਾਈ ਕੋਰਟ ਨੇ ਜੇ ਆਰਡਰ ਦਿੱਤੇ ਕੋਈ ਸੱਤ ਅੱਠ ਵਜੇ ਚੁੱਕ ਲੈਂਦੇ ਜੇ ਬਹੁਤੀ ਗੱਲ ਹੀ ਤੇ।
ਨਹੀਂ ਨਹੀਂ, ਜਿਨ੍ਹਾਂ ਦੇ ਪੈਸੇ ਲਗਾਏ ਨੇ, ਇਲਜ਼ਾਮ ਲਗਾਏ ਨੇ।
ਮੇਰੇ ਨੌਲੇਜ 'ਚ ਨਹੀਂ ਕੋਈ ਗੱਲ ਹੈਗੀ। ਨਹੀਂ ਨਹੀਂ, ਮੇਰੀ ਨੌਲੇਜ 'ਚ ਨਹੀਂ ਇਹ ਗੱਲ ਹੈਗੀ।
ਹਾਂਜੀ।
ਨਹੀਂ, ਮੇਰੀ ਨੌਲੇਜ 'ਚ ਨਹੀਂ ਹੈ ਨਾ ਜੀ ਜਿਹੜੀ। ਹਾਂ, ਬਸ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਧੱਕਾ ਏਡੀਸੀ ਗੁਰਦਾਸਪੁਰ ਤੇ ਨਗਰ ਕੌਂਸਲ ਦੀ ਈਓ ਦੇ ਕਮੇ ਸਾਰੀ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਕੀਤਾ ਗਿਆ, ਬਹੁਤ ਹੀ ਨਿੰਦਣਯੋਗ ਕੰਮ ਹੈ ਜੋ ਕਿ ਸਹਿਣ ਨਹੀਂ ਕੀਤਾ ਜਾਵੇਗਾ। ਸਾਰਾ ਸਮੁੱਚਾ ਸ਼ਹਿਰ ਅੱਜ ਇੱਥੇ ਧਰਨੇ ਤੇ ਬੈਠਾ ਹੈ, ਕਿਉਂਕਿ ਉਹ ਜਿਹੜੀ ਇੱਕ ਯੈਲੋ ਲਾਈਨ ਕਮੇਟੀ ਨੇ ਵਾਹ ਕੇ ਦਿੱਤੀ ਸੀ, ਉਹਦੇ ਅੰਦਰ ਨੇ ਸਾਰੇ ਥੜੇ ਬਣੇ, ਦੁਕਾਨਾਂ ਵੀ। ਤੇ ਅੱਜ ਏਡੀਸੀ ਆਪਣੇ ਸਵੇਰੇ ਤਿੰਨ ਵਜੇ ਆਇਆ। ਪਹਿਲਾਂ ਤੇ ਇਹ ਦੱਸੇ ਵੀ ਤਿੰਨ ਵਜੇ ਆਉਣ ਦਾ ਕੋਈ ਟਾਈਮ ਹੈਗਾ, ਜਦੋਂ ਕਿ ਪ੍ਰਸ਼ਾਸਨ ਪੁਲਿਸ ਨੂੰ ਉਹਨਾਂ ਕਿਹਾ ਵੀ ਅਸੀਂ ਨੌ ਦਸ ਵਜੇ ਨਾ ਆਉਣਾ ਤੇ ਆਣ ਕੇ ਤੁਸੀਂ ਸਾਡਾ ਸਾਥ ਦਿਓ ਤੇ ਅਸੀਂ ਸ਼ਹਿਰ ਦੇ ਵਿੱਚ ਇਲੀਗਲ ਇਨਕਰੋਚਮੈਂਟ ਕਰਨੀ ਹੈ। ਪਰ ਸ਼ਹਿਰ 'ਚ ਇਲੀਗਲ ਇਨਕਰੋਚਮੈਂਟ ਹੈ ਹੀ ਕੋਈ ਨਹੀਂ। ਇਸ ਕਰਕੇ ਉਹ ਤਿੰਨ ਵਜੇ ਆਏ, ਆਣ ਕੇ ਬਹੁਤ ਜ਼ਿਆਦਾ ਨੁਕਸਾਨ ਸ਼ਹਿਰ ਦਾ ਕਰਕੇ ਗਏ ਨੇ ਤੇ ਸਮੁੱਚੇ ਸ਼ਹਿਰ ਦੇ ਵਿੱਚ ਇਸ ਗੱਲ ਦਾ ਰੋਸ ਹੈ। ਸਾਰਾ ਸ਼ਹਿਰ ਬੰਦ ਹੈ ਤੇ ਸਾਰਾ ਸ਼ਹਿਰ ਇਹ ਧਰਨੇ ਤੇ ਬੈਠਾ ਤੇ ਉਦੋਂ ਤੱਕ ਨਹੀਂ ਉੱਠੇਗਾ ਜਦੋਂ ਤੱਕ ਏਡੀਸੀ ਆ ਕੇ ਆਪਣਾ ਸਪਸ਼ਟੀਕਰਨ ਨਹੀਂ ਦੇਗਾ ਵੀ ਕਿਉਂ ਇਹ ਕੰਮ ਕਰਦੇ। ਕਮੇਟੀ ਘਰ ਦੀ ਗਰਾਊਂਡ ਵੇਖੋ, ਕਿੰਨਾ ਸਮਾਨ ਦੁਕਾਨਦਾਰਾਂ ਦਾ ਚੁੱਕ ਕੇ ਉਹ ਲੈ ਗਏ ਨੇ ਤੇ ਉੱਥੇ ਸੁੱਟਿਆ ਗਿਆ, ਗੱਲਿਆਂ 'ਚੋਂ ਪੈਸੇ ਕੱਟੇ ਗਏ ਨੇ। ਬਹੁਤ ਹੀ ਇੱਕ ਗਲਤ ਕੰਮ ਹੈ ਤੇ ਸਾਰਾ ਕੁਝ ਏਡੀਸੀ ਦੀ ਨਿਗਰਾਨੀ 'ਚ ਹੋਇਆ। ਅਸੀਂ ਤਾਂ ਕਹਾਂਗੇ ਉਹ ਸਾਰਾ ਜ਼ਿੰਮੇਵਾਰ ਏਡੀਸੀ ਇਹ ਕੰਮ ਦਾ। ਦੇਖੋ, ਸਾਰਾ ਸ਼ਹਿਰ ਨੇ ਪ੍ਰੋਪਰ ਤਰੀਕੇ ਨਾਲ ਸਾਨੂੰ ਆਪਣੇ ਸ਼ਹਿਰ ਤੇ ਮੈਨੂੰ ਇੰਨਾ ਮਾਣ ਹੈ ਵੀ ਸਾਡਾ ਸ਼ਹਿਰ ਧੱਕੇ ਵਾਲੀ ਗੱਲ ਕੋਈ ਨਹੀਂ ਕਰਦਾ, ਬੜਾ ਸ਼ਾਂਤੀਪੂਰਨ ਤਰੀਕੇ ਨਾਲ ਸ਼ਹਿਰ ਸ਼ਹਿਰ ਸਾਰਾ ਕਾਨੂੰਨਨ ਤਹਿ ਬਜ਼ਾਰੀ ਦੇ ਕੇ ਨਾ ਆਪਣੀਆਂ ਹੱਦਾਂ ਵਧਾਈਆਂ, ਆਪਣੇ ਥੜੇ ਬਣਾਏ ਸੀ, ਪਰ ਉਹ ਤਹਿ ਬਜ਼ਾਰੀ ਦੇਣ ਦੇ ਬਾਵਜੂਦ ਵੀ ਉਹਨਾਂ ਨੂੰ ਧੱਕਾ ਕੀਤਾ ਗਿਆ ਵਾ, ਜਿਹੜਾ ਕਿ ਬਹੁਤ ਨਿੰਦਣਯੋਗ ਆ। ਮੈਂ ਉਹਦੀ ਸਖਤ ਸ਼ਬਦਾਂ ਨਿੰਦਿਆ ਕਰਦਾ ਤੇ ਪੂਰੇ ਸ਼ਹਿਰ ਦੇ ਨਾਲ ਆ। ਜਦੋਂ ਤੱਕ ਸ਼ਹਿਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੇ ਮੋਰਚਾ ਸ਼ਹਿਰ ਦੇ ਨਾਲ ਲਾਵਾਂਗੇ। ਸ਼ਹਿਰ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਆਪਾਂ ਇਸ ਗੱਲ ਤੇ ਇਕੱਠੇ ਹੋਈਏ।
ਜੇ ਬਾਈ ਚਾਂਸ ਆ ਕੇ ਮਾਫੀ ਨਹੀਂ ਮੰਗਦੇ, ਅਗਲਾ ਸੰਘਰਸ਼ ਕੀ ਹੋਏਗਾ?
ਪਰ ਅਸੀਂ ਅਸੀਂ ਅਣ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ, ਸ਼ਹਿਰ ਬੰਦ ਰੱਖਾਂਗੇ। ਹੋਰ ਵੀ ਜੇ ਕੋਈ ਕਾਰਵਾਈ ਲੀਗਲ ਵੱਡਾ ਐਕਸ਼ਨ ਲੈਣਾ ਪਿਆ ਤਾਂ ਅਸੀਂ ਲਵਾਂਗੇ, ਕੋਰਟ ਜਾਵਾਂਗੇ, ਹਾਈ ਕੋਰਟ ਜਾਵਾਂਗੇ, ਪਰ ਆਪਣਾ ਹੀ ਹੱਕ ਲੈ ਕੇ ਰਵਾਂਗੇ।
ਕਾਦੀਆਂ ਨੂੰ ਉਹ ਆ ਜੀ, ਪੰਜ ਤਰੀਕ ਨੂੰ ਡੀਸੀ ਸਾਹਿਬ ਨਾਲ ਸਾਡੀ ਮੀਟਿੰਗ ਹੋਊਗੀ। ਪੰਜ ਤਰੀਕ ਤੱਕ ਕੋਈ ਉਹਨਾਂ ਦਾ ਕੋਈ ਚੀਜ਼ ਨਹੀਂ ਆਊਗੀ, ਨਾ ਉਹ ਢਾਉਣੇ ਦੁਕਾਨ, ਨਾ ਗੱਲ ਨਾ ਬਾਤ। ਤੇ ਜਿਹੜੀਆਂ ਉਹਨਾਂ ਰੇਹੜੀਆਂ ਖੜੀਆਂ ਨੇ, ਉਹ ਅੱਗੋਂ ਆਰਡਰ ਆ ਗਿਆ ਏਡੀਸੀ ਸਾਹਿਬ ਦਾ ਵੀ ਉਹ ਰੇਹੜੀਆਂ ਉਹਨਾਂ ਨੂੰ ਦੇ ਦਿਓ। ਤੇ ਪੰਜ ਤਰੀਕ ਨੂੰ ਸਾਡੀ ਏਡੀਸੀ ਸਾਹਿਬ ਨਾਲ ਜਾਂ ਡੀਸੀ ਸਾਹਿਬ ਨਾਲ ਮੀਟਿੰਗ ਹੋਊਗੀ। ਸਾਰੇ ਸ਼ਹਿਰ ਦੇ ਜਿਹੜੇ ਜਿੰਨੀਆਂ ਯੂਨੀਅਨ ਨੇ, ਉਹਨਾਂ ਦੇ ਜਿੰਨੇ ਵੀ ਮੈਂਬਰ ਨੇ, ਪ੍ਰਧਾਨ ਨੇ ਬਣਾਏ ਨੇ ਸ਼ਹਿਰ ਵਾਲਿਆਂ ਨੇ, ਉਹ ਨਾਲ ਜਾਣਗੇ ਤੇ ਆ ਸਾਡਾ ਗਿੰਨੀ ਸਾਹਿਬ ਸਭ ਤੋਂ ਪਹਿਲਾਂ ਨਾਲ ਸਾਡੇ ਹੋਣਗੇ ਤੇ ਸਾਡੇ ਜਿਹੜੇ ਐਮਸੀ ਵੀ ਨਾਲ ਹੋਣਗੇ ਤੇ ਆਪਾਂ ਜਾ ਕੇ ਇਹਨਾਂ ਰੇਹੜੀਆਂ ਵਾਲਿਆਂ ਨੂੰ ਨਾਲ ਖੜ ਕੇ, ਦੁਕਾਨਦਾਰਾਂ ਨੂੰ ਨਾਲ ਖੜ ਕੇ ਡੀਸੀ ਸਾਹਿਬ ਨਾਲ ਮੀਟਿੰਗ ਕਰਾਂਗੇ ਤੇ ਡੀਸੀ ਸਾਹਿਬ ਦੇ ਨਾਲ ਮੀਟਿੰਗ ਕਰਕੇ ਫਿਰ ਫੈਸਲਾ ਹੋਊਗਾ ਵੀ ਅੱਗੋਂ ਕੀ ਕਰਨਾ। ਆ ਕੇ ਉਹਨਾਂ ਨਾਲ ਗੱਲ ਕਰਾਂਗੇ ਉਸ ਦਿਨ। ਅੱਜ ਇੰਨੀ ਅਸੀਂ ਮਤਲਬ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਆ ਵੀ ਇਹ ਗਰੀਬ ਬੰਦੇ ਨੇ ਤੇ ਇਹਨਾਂ ਦੀਆਂ ਤੁਸੀਂ ਰੇਹੜੀਆਂ ਦੇ ਦਿਓ ਕਿ ਸਵੇਰ ਤੋਂ ਆਪੋ ਆਪਣੀ ਰੋਟੀ ਕਮਾਉਣ ਤੇ ਬਾਕੀ ਪੰਜ ਤਰੀਕ ਨੂੰ ਸਾਰਾ ਫੈਸਲਾ ਹੋਊ।
ਔਰ ਜਿਹੜੀਆਂ ਰੇਹੜੀਆਂ ਵਾ ਲਗਾਉਣ ਦਾ ਆਰਡਰ ਦੇ ਦਿੱਤਾ ਉਹਨਾਂ ਨੇ ਸ਼ਹਿਰ 'ਚ?
ਆਰਡਰ ਦੇ ਦਿੱਤਾ, ਦੇ ਦਿੱਤਾ ਉਹਨਾਂ ਨੇ, ਦੇ ਦਿੱਤਾ।
ਧੰਨਵਾਦ।